ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਸ ਨੂੰ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਹਰਿਆਲੀ ਦੇ ਲਈ ਜਾਣਿਆ ਜਾਂਦਾ ਸੀ, ਪੂਰੀ ਦੁਨੀਆ ਦੇ ਲਈ ਢਿੱਡ ਭਰਨ ਵਾਲਾ ਪੰਜਾਬ ਅੱਜ ਪਾਣੀਆਂ ਦੇ ਵਿੱਚ ਡੁੱਬਿਆ ਪਿਆ। ਖੇਤ ਜਿਨ੍ਹਾਂ ਨੇ ਦੁਨੀਆ ਨੂੰ ਅੰਨ ਦਿੱਤਾ, ਉਹ ਅੱਜ ਬੇਰਹਿਮ ਦਰਿਆਵਾਂ ਦੇ ਹਵਾਲੇ ਹੋ ਗਏ। ਕਿਸਾਨ, ਮਜ਼ਦੂਰ, ਗਰੀਬ ਮਹਿਲਾਵਾਂ, ਛੋਟੇ ਬੱਚੇ ਸਭ ਰੋ ਰਹੇ ਨੇ। ਜੋ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਕਿਸੇ ਦਾ ਘਰ ਡਿੱਗਿਆ ਹੋਇਆ ਹੈ, ਕਿਸੇ ਦੇ ਡੰਗਰ ਪਸ਼ੂ ਜੋ ਕਿ ਮਰ ਗਏ ਨੇ ਅਤੇ ਕਈਆਂ ਦੇ ਖੇਤ ਪਾਣੀਆਂ ਵਿੱਚ ਡੁੱਬ ਗਏ ਨੇ ਅਤੇ ਘਰ ਦਾ ਰਾਸ਼ਨ ਪਾਣੀ ਸਭ ਕੁਝ ਪਾਣੀ ਦੇ ਵਿੱਚ ਹੀ ਰੁੜ ਗਿਆ। ਪਰ ਲੋਕ ਕਹਿ ਰਹੇ ਨੇ ਸਰਕਾਰ ਕਿੱਥੇ ਹੈ? ਭਗਵੰਤ ਮਾਨ ਵੀ ਦਿਨ ਰਾਤ ਦੌੜ ਰਿਹਾ ਸੀ, ਰਾਹਤ ਕੈਂਪ ਬਣ ਰਹੇ ਸੀ, ਪਰ ਦਰਦ ਹੀ ਇੰਨਾ ਵੱਡਾ ਸੀ ਕਿ ਸਿਰਫ ਮਨੁੱਖੀ ਯਤਨ ਕਾਫੀ ਨਹੀਂ ਸੀ। ਤੇ ਇੱਕ ਰਾਤ ਜਦੋਂ ਭਗਵੰਤ ਮਾਨ ਆਪਣੇ ਘਰ ਵਿੱਚ ਸੌਂ ਰਿਹਾ ਸੀ ਤੇ ਸੁਪਨੇ ਦੇ ਵਿੱਚ ਜਦੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੀਲੇ ਘੋੜੇ ਤੇ ਸਵਾਰ ਹੋ ਕੇ ਦਰਸ਼ਨ ਦਿੱਤੇ, ਇੱਕ ਐਸੀ ਚੇਤਾਵਨੀ ਦਿੱਤੀ ਪੰਜਾਬ ਨੂੰ ਲੈ ਕੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਰਾਤ ਭਗਵੰਤ ਮਾਨ ਥੱਕ ਕੇ ਆਪਣੇ ਘਰ ਗਿਆ ਤੇ ਉਸਨੇ ਮਨ ਹੀ ਮਨ ਵਿੱਚ ਕਿਹਾ ਕਿ ਹੇ ਵਾਹਿਗੁਰੂ, ਇਹ ਹਾਲਾਤ ਕਿਉਂ ਬਣ ਗਏ, ਮੇਰੇ ਪੰਜਾਬ ਦੇ ਹਾਲਾਤ ਕਿਉਂ ਬਣ ਗਏ? ਅੱਖਾਂ ਵਿੱਚ ਪਾਣੀ ਸੀ ਤੇ ਥਕਾਵਟ ਇੰਨੀ ਵੱਡੀ ਸੀ ਕਿ ਬਿਸਤਰ ਦੇ ਉੱਪਰ ਲੇਟਿਆ ਤੇ ਗੂੜ੍ਹੀ ਨੀਂਦ ਆ ਗਈ। ਸੁਪਨੇ ਦੇ ਵਿੱਚ ਅਚਾਨਕ ਇੱਕ ਚਮਤਕਾਰ ਰੋਸ਼ਨੀ ਪ੍ਰਗਟ ਹੋਈ, ਹਵਾ ਵਿੱਚ ਬਿਜਲੀ ਵਰਗਾ ਜਲਾਲ, ਤੇ ਭਗਵੰਤ ਮਾਨ ਨੇ ਦੇਖਿਆ ਕਿ ਨੀਲੇ ਅਸਮਾਨ ਤੋਂ ਇੱਕ ਨੀਲਾ ਘੋੜਾ ਆ ਰਿਹਾ ਹੈ, ਉਸ ਦੇ ਉੱਪਰ ਸਵਾਰ ਹਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਨੀਲਾ ਘੋੜਾ ਹੜ੍ਹਾਂ ਦੇ ਪਾਣੀਆਂ ਨੂੰ ਚੀਰਦਾ ਹੋਇਆ ਆ ਰਿਹਾ ਸੀ ਤੇ ਗੁਰੂ ਸਾਹਿਬ ਦੇ ਹੱਥ ਵਿੱਚ ਨੀਲਾ ਨਿਸ਼ਾਨ ਸਾਹਿਬ ਤੇ ਚਿਹਰੇ ਤੇ ਬੇਮਿਸਾਲ ਰੋਸ਼ਨੀ। ਮਾਨ ਡਰਿਆ ਵੀ ਤੇ ਹੈਰਾਨ ਵੀ ਹੋਇਆ ਤੇ ਉਸਨੇ ਸੋਚਿਆ ਕਿ ਮੈਂ ਸੁਪਨਾ ਦੇਖ ਰਿਹਾ ਹਾਂ ਜਾਂ ਹਕੀਕਤ। ਗੁਰੂ ਸਾਹਿਬ ਨੇ ਉਸ ਦੀ ਓਰ ਵੇਖ ਕੇ ਬੋਲਿਆ ਕਿ ਪੰਜਾਬ ਦੀ ਧਰਤੀ ਸਾਡੀ ਧਰਤੀ ਹੈ, ਇਹ ਸੂਰਬੀਰ ਯੋਧਿਆਂ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਧਰਤੀ ਕਦੇ ਵੀ ਹਾਰਦੀ ਨਹੀਂ। ਇਸ ਧਰਤੀ ਨੇ ਆਪਣੇ ਪਿੰਡੇ ਦੇ ਉੱਪਰ ਸੰਤਾਪ ਹੰਢਾਏ ਨੇ, ਦੁੱਖ ਹੰਢਾਏ ਨੇ, ਪਰ ਇਹ ਧਰਤੀ ਕਦੇ ਵੀ ਨੀਵੀਂ ਨਹੀਂ ਹੋਈ, ਕਦੇ ਵੀ ਇਹ ਹਾਰੀ ਨਹੀਂ, ਇਹ ਉਸੇ ਤਰੀਕੇ ਦੇ ਨਾਲ ਬੁਲੰਦ ਹੋ ਜਾਵੇਗੀ। ਪਰ ਯਾਦ ਰੱਖ, ਜਦੋਂ ਸਿੱਖ ਆਪਣੇ ਆਪ ਤੋਂ ਦੂਰ ਹੋ ਜਾਂਦਾ ਹੈ ਤਾਂ ਕੌਮ ਨੀਂਦ ਦੇ ਵਿੱਚ ਡੁੱਬ ਜਾਂਦੀ ਹੈ, ਤਾਂ ਕੁਦਰਤ ਵੀ ਉਸ ਦੀ ਪਰਖ ਲੈਂਦੀ ਹੈ। ਇਹ ਪਾਣੀ ਸਿਰਫ ਹੜ੍ਹ ਨਹੀਂ, ਇਹ ਜਾਗਦਾ ਸੰਦੇਸ਼ ਹੈ ਕਿ ਤੂੰ ਸਰਕਾਰ ਦਾ ਮੁਖੀ ਹੈ, ਪਰ ਪਹਿਲਾਂ ਤੂੰ ਸਿੱਖੀ ਦਾ ਮੁਲਾਕਾਤੀ ਬਣ। ਲੋਕਾਂ ਨੂੰ ਕਹਿ ਕਿ ਆਪਣੀਆਂ ਜੜ੍ਹਾਂ ਵੱਲ ਵਾਪਸ ਆਓ, ਗੁਰੂ ਦਾ ਨਾਮ ਜਪੋ, ਕੌਮ ਦੀ ਏਕਤਾ ਦਿਖਾਓ, ਨਹੀਂ ਤਾਂ ਹਾਲ ਹੋਰ ਜ਼ਿਆਦਾ ਵਧਣਗੇ। ਉਸ ਤੋਂ ਬਾਅਦ ਨੀਲੇ ਘੋੜੇ ਦੇ ਟੱਪਾਂ ਦੇ ਨਾਲ ਧਰਤੀ ਕੰਬੀ ਤੇ ਰੋਸ਼ਨੀ ਦਾ ਇੱਕ ਬਹੁਤ ਵੱਡਾ ਧਮਾਕਾ ਹੋਇਆ। ਐਨੇ Bhagwant Mann ਦੀ ਅੱਖ ਖੁੱਲੀ ਤਾਂ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹ ਪਸੀਨੇ ਦੇ ਨਾਲ ਲੱਥਪੱਥ ਸੀ। ਉਸਨੇ ਹੱਥ ਜੋੜ ਕੇ ਕਿਹਾ ਕਿ ਹੇ ਦਸ਼ਮੇਸ਼ ਪਿਤਾ, ਤੁਸੀਂ ਮੇਰੇ ਸੁਪਨੇ ਵਿੱਚ ਆਏ, ਇਹ ਮੇਰੇ ਲਈ ਸਭ ਤੋਂ ਵੱਡੀ ਬਰਕਤ ਹੈ ਤੇ ਮੈਂ ਅੱਜ ਵਾਅਦਾ ਕਰਦਾ ਹਾਂ ਕਿ ਪੰਜਾਬ ਦੇ ਲੋਕਾਂ ਨੂੰ ਏਕਤਾ ਦੇ ਨਾਲ ਰੱਖਾਂਗਾ, ਉਹਨਾਂ ਨੂੰ ਇਕਜੁੱਟ ਰਹਿਣ ਦੇ ਲਈ ਕਹਾਂਗਾ ਅਤੇ ਇਹ ਕਹਾਂਗਾ ਕਿ ਜੇਕਰ ਸਰਕਾਰਾਂ ਦੇ ਹੱਥ ਵੀ ਖੜੇ ਹੋ ਜਾਣ ਤਾਂ ਉਸ ਤੋਂ ਉੱਪਰ ਵੀ ਇੱਕ ਬਹੁਤ ਵੱਡੀ ਸਰਕਾਰ ਹੁੰਦੀ ਜਿਸ ਨੂੰ ਸੱਚੀ ਸਰਕਾਰ ਕਿਹਾ ਜਾਂਦਾ ਹੈ। ਜਿਸ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਦਾ ਭਰੋਸਾ ਹੋਵੇ ਤਾਂ ਅਕਾਲ ਪੁਰਖ ਵਾਹਿਗੁਰੂ ਤੋਂ ਵੱਡੀ ਕੋਈ ਵੀ ਸਰਕਾਰ ਨਹੀਂ। ਸੋ ਸਾਧ ਸੰਗਤ ਜੀ, ਤੁਸੀਂ ਇਸ video ਦੇ ਬਾਰੇ ਕੀ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਮਿਲਦੇ ਹਾਂ ਕਿਸੇ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।